ਨਾਮ ਅਸ਼ੋਕ ਸਿੰਘ ਹੈ ਔਰ ਖਲਚੀਆਂ ਪਿੰਡ ਦੇ ਰਹਿਣ ਵਾਲੇ ਹੈ। ਇਸ ਬ੍ਰਦਰ ਦੀ ਗਵਾਹੀ ਹੈ ਕਿ 6 ਮਹੀਨੇ ਤੋਂ ਇਹਨਾਂ ਨੂੰ ਟੀਬੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਔਰ ਵੀਕਨੈਸ ਹੋਣ ਕਾਰਨ ਇਹਨਾਂ ਨੂੰ ਉੱਠਣ ਬੈਠਣ ਔਰ ਚੱਲਣ ਵਿੱਚ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ ਔਰ ਟੋਟਲੀ ਬੈੱਡ ਤੇ ਸੀ ਔਰ ਖਾਣਾ ਵੀ ਨਹੀਂ ਖਾਂਦੇ ਸੀ। ਔਰ ਬ੍ਰਦਰ ਦੱਸ ਰਹੇ ਕਿ 1 ਸਾਲ ਤੋਂ ਇਹਨਾਂ ਨੂੰ ਸ਼ੂਗਰ ਦੀ ਵੀ ਪ੍ਰੋਬਲਮ ਸੀ, ਜਿਸ ਦਾ ਇਲਾਜ ਵੀ ਚੱਲ ਰਿਹਾ ਸੀ, ਮੈਡੀਸਨ ਲੈ ਰਹੇ ਸੀ, ਫਿਰ ਵੀ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ। ਪਰ ਬ੍ਰਦਰ ਦੱਸ ਰਹੇ ਕਿ ਜਦੋਂ ਅਸੀਂ ਮਹਾਂ ਅਭਿਸ਼ੇਕ ਚਰਚ 'ਚ ਆਏ ਔਰ ਸੰਤ ਜੀ ਤੋਂ ਲੇ ਹੈਂਡ ਪ੍ਰੇ ਕਰਵਾਈ ਔਰ ਵਿਸ਼ਵਾਸ ਦੇ ਨਾਲ ਅਨੋਇੰਟਿੰਗ ਆਇਲ ਯੂਜ਼ ਕੀਤਾ, ਤਾਂ ਬ੍ਰਦਰ ਦੱਸ ਰਹੇ ਕਿ ਹੁਣ ਉਸ ਸਾਰੀ ਪ੍ਰੋਬਲਮ ਤੋਂ ਹੁਣ ਟੋਟਲੀ ਹੀਲ ਹੋ ਚੁੱਕੇ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਆ।
ਹਾਂ, ਤਾਰੀਫ ਕਰੀਏ ਖੁਦਾ ਦੇ ਲਈ ਜ਼ੋਰ ਦੇ ਨਾਲ। ਕਿੱਥੋਂ ਆਏ ਹੋ ਬ੍ਰਦਰ?
ਖਲਚੀਆਂ ਪਿੰਡ ਦੇ, ਜੈ ਮਸੀਹ ਸੰਤ ਜੀ।
ਜੈ ਮਸੀਹ ਕੀ।
ਸਾਰੇ ਕਲੀਸਿਆ ਜੈ ਮਸੀਹ।
ਕੀ ਦਿੱਕਤ ਸੀਗੀ?
ਦਿੱਕਤ ਮੈਨੂੰ ਇਹ ਸੀ ਵੀ ਮੈਨੂੰ 6 ਮਹੀਨੇ ਤੋਂ ਟੀਬੀ ਦੀ ਬਿਮਾਰੀ ਸੀ।
ਟੀਬੀ ਦੀ ਸਮੱਸਿਆ ਸੀ 6 ਮਹੀਨੇ ਤੋਂ।
ਬਸ, ਹਾਂਜੀ।
ਪਹਿਲਾਂ ਬਿਮਾਰੀ ਦਾ ਵੀ ਪਤਾ ਨਹੀਂ ਸੀ ਲੱਗਦਾ?
ਨਾ, ਪਹਿਲਾਂ ਨਹੀਂ, 3 ਮਹੀਨੇ ਤੋਂ ਪਤਾ ਨਹੀਂ ਲੱਗਿਆ। ਅਸੀਂ ਹੋਰ ਇਲਾਜ ਕਰਾਈ ਗਏ ਤੇ ਟੀਬੀ ਦਾ ਇੱਥੇ ਅਸੀਂ ਆਏ, ਮੇਰੇ
ਜਦੋਂ ਇੱਥੇ ਪਹਿਲੀ ਵਾਰੀ ਆਏ ਸੀਗੇ ਉਦੋਂ ਹਾਲਾਤ ਕੀ ਸੀ ਤੁਹਾਡੇ?
ਹਾਂਜੀ, ਹਾਲਾਤ ਬਹੁਤ ਮਾੜੇ ਸੀ, ਮੈਨੂੰ ਫੜ ਕੇ ਲੈ ਕੇ ਆਏ ਸੀ।
ਖੜਾ ਹੋ, ਸਟੈਂਡ ਅਪ, ਸਲੋ ਕਰ, ਸਲੋ ਰੱਖਣਾ ਇਸ ਨੂੰ, ਖੜੇ ਰਹਿਣਾ। ਹਾਂ, ਕੀ ਕੰਡੀਸ਼ਨ ਸੀ ਉਦੋਂ?
ਕੰਡੀਸ਼ਨ ਬਹੁਤ ਮਾੜੀ ਸੀ, ਹੋਰ ਫੜ ਕੇ ਲੈ ਕੇ ਆਇਆ ਸੀ।
ਫੜ ਕੇ ਲੈ ਕੇ ਆਏ ਸੀ ਜਿੱਦਾਂ ਮੈਨੂੰ ਦਫ਼ਤਰ 'ਚ ਦੱਸ ਰਹੇ ਸੀ, ਹੁਣ ਦੱਸੋ ਸਾਰਿਆਂ ਨੂੰ ਕੀ ਲੱਗਦਾ ਸੀਗਾ ਤੁਹਾਨੂੰ?
ਮੈਨੂੰ ਤਾਂ ਐਂ ਲੱਗਦਾ ਸੀ ਮੈਂ ਤਾਂ ਬਚਣਾ ਹੀ ਨਹੀਂ। ਮੈਂ ਤਾਂ ਘਰ ਇਹੀ ਕਹਿੰਦਾ ਸੀ ਮੈਂ ਨਹੀਂ ਬਚ ਸਕਦਾ। ਤੇ ਮੇਰੇ
ਇਹ ਪਹਿਲੀ ਵਾਰੀ ਜਦੋਂ ਆਏ ਨਾ ਤਾਂ ਦੋ ਜਣੇ ਇਹਨਾਂ ਨੂੰ ਫੜ ਕੇ ਕੁਰਸੀ ਦੇ ਉੱਤੇ ਚੱਕ ਕੇ ਲੈ ਕੇ ਆਏ ਸੀਗੇ। 6 ਮਹੀਨੇ ਤੋਂ ਇਲਾਜ ਕਰਵਾ ਰਹੇ ਆ, ਕੋਈ ਹੱਲ ਨਹੀਂ ਹੋ ਰਿਹਾ। ਔਰ ਇਹ ਕਹਿੰਦੇ ਕਿ ਮੈਂ ਉਦੋਂ ਸੋਚ ਕੇ ਆਇਆ ਸੀਗਾ ਵੀ ਮੈਂ ਨਹੀਂ ਬਚਦਾਗਾ ਹੁਣ। ਘਰ ਦੇ ਵੀ ਰੋ ਰਹੇ ਸੀ ਤੇ ਮੈਂ ਵੀ ਰੋ ਰਿਹਾ ਸੀਗਾ ਵੀ ਹੁਣ ਕਹਾਣੀ ਖਤਮ ਹੋਣ ਵਾਲੀ ਹੈ। ਤੇ ਜਦੋਂ ਇੱਥੇ ਆਏ ਤਾਂ ਕੀ ਹੋਇਆ ਫਿਰ?
ਇੱਥੇ ਆਪਣੇ ਪ੍ਰਾਰਥਨਾ ਦੇ ਬਾਵਜੂਦ ਜਦੋਂ ਸੰਤ ਜੀ ਨੇ ਕੀਤੀ ਤੇ ਉਸੇ ਦਿਨ ਤੋਂ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਇੱਕ ਦੋ ਦਿਨ ਤਾਂ ਹਫ਼ਤੇ ਤਾਂ ਮੈਂ ਥੋੜ੍ਹਾ ਔਖਾ ਹੀ ਆਇਆ। ਉਸ ਤੋਂ ਬਾਅਦ ਮੈਂ
ਉਸ ਤੋਂ ਬਾਅਦ ਬਿਲਕੁਲ ਸਹੀ ਹੋ ਗਏ। ਟੀਬੀ ਟੂਬੀ ਗਈ ਕਿਸੇ ਦਾਨ।
ਹਾਂਜੀ, ਇਹ ਵੀ ਗਈ। ਮੈਂ ਮੋਟਰਸਾਈਕਲ ਨਹੀਂ ਚਲਾ ਸਕਦਾ ਸੀ। ਉਸ ਤੋਂ ਬਾਅਦ ਮੈਂ ਮੋਟਰਸਾਈਕਲ 'ਤੇ ਆਉਣ ਲੱਗ ਪਿਆ।
ਪਹਿਲਾਂ ਮੋਟਰਸਾਈਕਲ ਤੁਰਿਆ ਨਹੀਂ ਸੀ ਜਾਂਦਾ, ਮੋਟਰਸਾਈਕਲ ਕਿੱਥੇ ਚੱਲਣਾ, ਪਰ ਜਦੋਂ ਹੀਲਿੰਗ ਹੋਈ ਸਾਰਾ ਕੁਝ ਸਹੀ ਹੋਇਆ।
ਹਾਂ, 3 ਮਹੀਨੇ, ਹਾਂਜੀ ਹਾਂਜੀ, 3 ਮਹੀਨੇ ਮੈਂ ਮੋਟਰਸਾਈਕਲ ਹੱਥ ਹੀ ਨਹੀਂ ਲਾਇਆ। ਮੈਂ ਜਮਾਂ ਕਮਜ਼ੋਰ ਹੋ ਗਿਆ ਸਰੀਰ ਮੇਰਾ।
ਅੱਛਾ, ਹੁਣ ਓਕੇ ਹੋ?
ਹਾਂਜੀ ਹਾਂਜੀ, ਓਕੇ ਜੀ।
ਤੇ ਸ਼ੂਗਰ ਦੀ ਪ੍ਰੋਬਲਮ ਕਿੰਨੇ ਚਿਰ ਤੋਂ?
ਉਹ ਮੈਨੂੰ ਸਾਲ ਤਾਂ ਹੋ ਗਿਆ ਸੀ ਤੇ ਮੈਂ 6 ਕੁ ਮਹੀਨਿਆਂ ਤੋਂ ਚੈੱਕ ਕਰਾਈ ਸੀ, ਬਹੁਤ ਜ਼ਿਆਦਾ ਸ਼ੂਗਰ ਮੈਨੂੰ ਆਈ ਸੀ।
ਅੱਛਾ, ਉਹਦੇ ਤੋਂ ਗੋਲੀ ਖਾਂਦੇ ਸੀਗੇ।
ਤੇ ਹਾਂਜੀ, ਗੋਲੀ ਖਾਂਦੀ। ਜਦ ਮੈਂ ਇੱਥੇ ਆਇਆ ਤੇ ਸੰਤ ਜੀ ਨੂੰ ਮੈਂ ਇਹੀ ਕਿਹਾ ਮੈਨੂੰ ਸ਼ੂਗਰ ਵੀ ਹੈ, ਤੇ ਸੰਤ ਜੀ ਕਹਿੰਦੇ ਸਭ ਕੁਝ ਠੀਕ ਹੋ ਜਾਏਗਾ, ਤੂੰ ਭਾਵੇਂ ਗੁਲਾਬ ਜਾਮੁਨ ਖਾਧੀ ਜਾਵੇਂ ਤੇ ਤੈਨੂੰ ਕੁਛ ਨਹੀਂ ਹੁੰਦਾ।
ਇਹ ਪਤਾ ਕੀ ਹੋਇਆ, ਕਹਿੰਦੇ ਜੀ 6 ਮਹੀਨੇ ਹੋ ਗਏ ਆ, ਘਰ ਦੇ ਚਾਹ ਵੀ ਫਿੱਕੀ ਦਿੰਦੇ ਆ ਜੀ, ਮੂੰਹ ਦਾ ਟੇਸਟ ਗਿਆ ਹੋਇਆ ਵਾ ਤੇ ਸ਼ੂਗਰ ਦੀ ਪ੍ਰੋਬਲਮ ਹੱਲ ਨਹੀਂ ਹੋ ਰਹੀ। ਤੇ ਮੈਂ ਪਤਾ ਕੀ ਆਖਿਆ, ਮੈਂ ਕਿਹਾ ਤੂੰ ਅੱਜ ਹੀ ਗੁਲਾਬ ਜਾਮੁਨ ਖਾਣੇ ਜਾ ਕੇ। ਔਰ ਇੱਕ ਬੰਦਾ ਸੋਚ ਸਕਦਾ ਵੀ ਸ਼ੂਗਰ ਤਾਂ ਅੱਗੇ ਇੰਨੀ ਆਈ ਹੈ, ਗੋਲੀਆਂ ਨਾਲ ਵੀ ਨਹੀਂ ਸੈੱਟ ਹੋ ਰਹੀ, ਤੇ ਬੰਦਾ ਕਹਿ ਰਿਹਾ ਫਿਰ ਉੱਤੋਂ ਮਿੱਠਾ ਖਾਓ, ਇਦਾਂ ਕਿੱਦਾਂ ਹੋ ਸਕਦਾ? ਮੈਂ ਕੀ ਕਿਹਾ ਤੁਹਾਨੂੰ, ਅੱਜ ਹੀ ਜਾ ਕੇ ਗੁਲਾਬ ਜਾਮੁਨ ਖਾਣੇ।
ਵੀ ਤੁਸੀਂ ਗੁਲਾਬ ਜਾਮੁਨ ਖਾਓਗੇ ਤੁਹਾਨੂੰ ਕੁਛ।
ਕੀ ਹੋਇਆ ਉਸ ਤੋਂ ਬਾਅਦ?
ਉਹ ਤੋਂ ਬਾਅਦ ਮੈਂ ਚਾਹ ਵੀ ਬਹੁਤ ਪੀਂਦਾ ਤੇ ਜਿਹੜੀ ਚੀਜ਼ ਆਉਂਦੀ ਖਾ ਲੈਂਦਾ।
ਕਹਿੰਦਾ ਜੀ ਮੈਂ ਉਸ ਦਿਨ ਤੋਂ ਬਾਅਦ ਕੋਈ ਨੇਰੀ ਲਿਆਂਦੀ ਮਠਿਆਈ ਦੀ, ਚਾਹ ਵੀ ਮਿੱਠੀ ਪੀਣਾ, ਮਠਿਆਈ ਵੀ ਖਾਣਾ, ਮਠਿਆਈ ਖਾਣ ਦੇ ਨਾਲ ਸ਼ੂਗਰ ਖਤਮ ਹੋ ਗਈ?
ਹਾਂਜੀ।
ਰਿਪੋਰਟ ਨਾਰਮਲ ਹੈ?
ਨਾਰਮਲ ਜੀ।
ਜੋ ਕੰਮ ਗੋਲੀ ਨਹੀਂ ਕਰਦੀ, ਅਗਰ ਇੱਥੇ ਆਖੇ ਲੱਗ ਗਏ ਨਾ, ਉਹ ਇੱਕ ਗੁਲਾਬ ਜਾਮਣ ਵੀ ਕਰ ਸਕਦਾ ਤੁਹਾਡੇ। ਇਹ ਨਾ ਸੋਚਿਆ ਕਰੋ ਵੀ ਕੀ ਹੋ ਰਿਹਾ ਹੈ, ਇਹ ਕਿੱਦਾਂ ਕਹਿ ਰਿਹਾ। ਮੈਨੂੰ ਪਤਾ ਆ ਮੈਂ ਪਰਮੇਸ਼ਵਰ ਦੇ ਕੋਲੋਂ ਕੀ ਪਰਮਿਸ਼ਨ ਲਈ ਹੈ, ਮੈਂ ਤੁਹਾਨੂੰ ਕੀ ਕਰਨ ਦੇ ਲਈ ਕਹਿ ਰਿਹਾ। ਇਸ ਲਈ ਆਪਦਾ ਦਿਮਾਗ ਨਹੀਂ, ਅਗਰ ਚਰਚ ਆ ਗਏ ਆ, ਆਪਦਾ ਦਿਮਾਗ ਨਹੀਂ ਚਲਾਣਾ ਤੁਸੀਂ। ਇੱਕ ਬੰਦਾ ਜਿਹਨੂੰ ਪਹਿਲਾਂ ਹੀ ਡਾਇਬਟੀਜ਼ ਆ, ਜਿਹੜਾ 6 ਮਹੀਨੇ ਤੋਂ ਕਮਜ਼ੋਰੀ ਦੇ ਵਿੱਚ ਆ, ਦਵਾਈਆਂ ਲੈ ਰਿਹਾ, ਸ਼ੂਗਰ ਤਾਂ ਵੀ ਨਹੀਂ ਕੰਟਰੋਲ ਹੋ ਰਹੀ। ਫਿੱਕੀ ਚਾਹ ਪੀਂਦੇ ਸੀ?
ਹਾਂਜੀ, ਫਿੱਕੀ ਜੀ।
ਕੁਛ ਮਿੱਠਾ ਨਹੀਂ ਸੀ ਦਿੰਦੇ?
ਨਹੀਂ ਜੀ।
ਤੇ ਜਦੋਂ ਮੈਂ ਆਖਿਆ ਜਾ ਕੇ ਖਾਓ ਮਿੱਠਾ, ਫਿਰ?
ਹਾਂਜੀ, ਉਸ ਤੋਂ ਬਾਅਦ ਮੈਂ ਛੱਡਿਆ ਹੀ ਨਹੀਂ ਮਿੱਠਾ, ਮਾੜਾ ਮੋਟਾ ਖਾਂਦੇ ਰਹੇ, ਖਾਂਦੇ ਰਹੇ, ਹੌਲੀ ਹੌਲੀ ਮੈਂ ਤਾਂ ਆਪਣੇ ਵਿਆਹ ਆਏ ਨੇ, ਸਾਰਾ ਕੁਝ ਖਾਧੀ ਗਏ।
ਅੱਛਾ, ਤੇ ਸ਼ੂਗਰ ਦੀ ਹੁਣ ਰਿਪੋਰਟ ਕਰਵਾਈ?
ਰਿਪੋਰਟ ਮੈਂ ਅੱਗੇ ਕਰਾਈ ਸੀ, ਠੀਕ ਹੈ ਤੇ ਹਾਂ, ਨਾਰਮਲ, ਸਰੀਰ ਤੋਂ ਪਤਾ ਲੱਗ ਜਾਂਦਾ ਹੈ।
ਹੁਣ ਨਾਰਮਲ ਆਈ ਹੈ? ਮਿੱਠਾ ਖਾਣ ਦੇ ਨਾਲ।
ਹਾਂਜੀ।
ਔਰ ਚਲੋ ਲਾਈਵ ਚੱਲਣ ਡਿਆ, ਫਿਰ ਵੀ ਬੋਲਦੇ ਨੇ। ਪਤਾ ਕੀ ਕਹਿੰਦੇ ਆ? ਅਗਰ ਬੰਦਾ ਖਾਂਦਾ ਪੀਂਦਾ ਮਰਦਾ ਤਾਂ ਜਾਵੇ, ਖਾਣ ਪੀਣ ਦੇ ਨਾਲ ਤੁਹਾਨੂੰ ਕੁਝ ਨਹੀਂ ਹੁੰਦਾ। ਐਵੇਂ ਡਾਕਟਰ ਡਰਾਈ ਜਾਂਦੇ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਅਗਰ ਤੁਸੀਂ ਮਹਾਂ ਅਭਿਸ਼ੇਕ ਚਰਚ ਲਾਧੂਕਾ ਜਾ ਰਹੇ ਆ ਨਾ, ਤੁਸੀਂ ਲੋਹਾ ਵੀ ਖਾਓਗੇ ਤਾਂ ਉਹ ਵੀ ਹਜਮ ਹੋ ਜਾਏਗਾ ਯੀਸ਼ੂ ਦੇ ਸਾਮਰਥ। ਜੀਵਨ ਬਦਲ ਗਿਆ?
ਹਾਂਜੀ।
ਟੀਬੀ ਵੀ ਗਈ, ਸ਼ੂਗਰ ਵੀ ਗਈ, ਸਿਰਫ ਇੱਥੇ ਆਉਣ ਦੇ ਨਾਲ।
ਹਾਂਜੀ।
ਤਾਰੀਫ ਕਰੀਏ ਖੁਦਾ ਦੇ ਲਈ ਜ਼ੋਰ ਦੇ ਨਾਲ, ਸਭ ਜਣੇ ਮਹਿਮਾ ਕਰੀਏ ਪਰਮੇਸ਼ਵਰ ਦੇ ਲਈ।
ਮਹਾ ਅਭਿਸ਼ੇਕ ਦਾ, ਵੱਡੇ ਵੱਡੇ ਕੰਮ ਕਰਦਾ ਹੈ ਮਹਾ ਅਭਿਸ਼ੇਕ।